ਉਹ ਪਾਣੀ ਦੇ ਵਿੱਚ ਉਹਨੂੰ ਸਾਈਡ ਦਾ ਪਤਾ ਨਹੀਂ ਲੱਗਿਆ ਤੇ ਉਹ ਕਾਰ ਜਿੱਦੀ ਉਹ ਟਰਨ ਕਰਨ ਲੱਗਾ ਤੇ ਉਹਦੀ ਕਾਰ ਵਿੱਚ ਖੱਡੇ ਦੇ ਵਿੱਚ ਡਿੱਗ ਗਈ।
ਯਾਰ, ਪਾਣੀ ਜ਼ਿਆਦਾ ਹੋਣ ਦੀ ਵਜ੍ਹਾ ਦੇ ਨਾਲ ਸਕੂਟਰੀ ਵੀ ਬੰਦ ਹੋ ਗਈ।
ਤੇ ਮੁੜ ਕੇ ਉਹਨਾਂ ਨੇ ਵਿਚਾਰਿਆਂ ਨੇ ਜੇਸੀਬੀ ਬੁਲਾ ਕੇ ਭਾਜੀ ਕਾਰ ਆਪਣੀ ਕਢਾਈ ਹੈ।
ਮੈਨੂੰ ਲੱਗਦਾ ਮੋਟਰਸਾਈਕਲ ਪਿੱਛੇ ਨੂੰ ਹੀ ਘੁਮਾਉਣਾ ਪੈਣਾ। ਤੇ ਬਾਰਿਸ਼ ਦੇ ਨਾਲ ਆਪਣੇ ਕਿਸਾਨ ਭਰਾਵਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ, ਕਿਉਂਕਿ ਪਾਣੀ ਜਿਹੜਾ ਖੇਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੜ ਗਿਆ ਆ।
ਉਹ ਨਾਰ।
ਹੈਲੋ ਦੋਸਤੋ, RK vlog ਦੇਖ ਰਹੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਯਾਰ, ਬਾਰਿਸ਼ ਜਿਹੜੀ ਆ ਨਾ, ਬਹੁਤ ਦੇਰ ਤੋਂ ਕੀ ਦਿਨਾਂ ਤੋਂ ਹੀ ਲਗਾਤਾਰ ਹੋ ਰਹੀ ਹੈ, ਚੱਲਦੀ ਪਈ ਆ ਨਾ, ਤੇ ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਪਿਆ ਬਾਰਿਸ਼ ਨੇ। ਆ ਤੁਸੀਂ ਦੇਖ ਲਓ, ਅੱਜ ਮੇਰੇ ਖਿਆਲ ਨਾਲ ਕਿੰਨੇ ਦੇਰ ਦਾ ਮੀਂਹ ਲੱਗਾ ਪਿਆ ਮੀਂਹ?
ਰਾਤੀ 12 ਕੁ ਵਜੇ ਦਾ ਲੱਗਾ।
ਰਾਤੀ 12 ਕੁ ਵਜੇ ਦਾ ਮੀਂਹ ਲੱਗਾ ਪਿਆ, ਹਜੇ ਤੱਕ ਲਗਾਤਾਰ ਹੀ ਲੱਗਾ ਪਿਆ। ਉਹਦਾ ਦਿਨ ਤਾਂ ਚਲੋ ਕਈ ਬੀਤ ਗਿਆ, ਪਰ ਰਾਤ ਦਾ ਜਿਹੜਾ 12 ਵਜੇ ਤੋਂ ਪੈ ਰਿਹਾ ਨਾ, ਬਹੁਤ ਹੀ ਜ਼ਿਆਦਾ ਸਪੀਡ ਦੇ ਨਾਲ ਪੈ ਰਿਹਾ ਆ, ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਸਲੋ ਕਿਤੇ ਕਿਤੇ ਥੋੜਾ ਹੋ ਜਾਂਦਾ ਆ, ਪਰ ਲਗਾਤਾਰ ਹੀ ਆ। ਵੈਸੇ ਕਦੀ ਇੱਧਰ ਪਾਣੀ ਖੜਾ ਹੁੰਦਾ ਨਹੀਂ ਹੈਗਾ ਸਾਡੇ ਇੱਥੇ ਲਾਗੇ, ਪਰ ਅੱਜ ਇੱਥੇ ਵੀ ਪਾਣੀ ਖੜਾ ਹੋ ਗਿਆ ਆ।
ਰਾਤੀ 12 ਵਜੇ ਦਾ ਮੀਂਹ ਲੱਗਾ ਆ ਤੇ ਆਹ ਦੇਖ ਲਓ ਕਿੰਨਾ ਪਾਣੀ ਇਕੱਠਾ ਹੋ ਗਿਆ। ਕਿੰਨੀ ਉੱਚੀ ਜਗ੍ਹਾ ਆ, ਪਾਣੀ ਇਕੱਠਾ ਹੋ ਗਿਆ, ਠੀਕ ਆ।
ਵੈਸੇ ਫੋਨ ਦੇ ਵਿੱਚ ਦਿਖਣਾ ਨਹੀਂ ਹੈਗਾ ਪਾਣੀ ਕਿੰਨਾ ਉੱਚਾ ਇਕੱਠਾ ਹੋਇਆ, ਪਰ ਹੋ ਗਿਆ ਆ ਇਕੱਠਾ। ਸਵੇਰੇ ਦਿਖਾਉਂਦੇ, ਇਸ ਟਾਈਮ ਕਿੰਨਾ ਟਾਈਮ ਦੇਖੀ ਕਿੰਨਾ ਹੋਇਆ?
5:35।
ਸਵੇਰ ਦੇ 5:35 ਹੋ ਗਏ ਆ ਤੇ ਰਾਤ ਦੇ 12 ਵਜੇ ਦਾ ਮੀਂਹ ਲੱਗਾ, ਠੀਕ ਹੈ ਜੀ। ਚੰਚਲ ਭਾਈ, ਕੀ ਹੋਇਆ? ਯਾਰ, ਪਾਣੀ ਜ਼ਿਆਦਾ ਹੋਣ ਦੀ ਵਜ੍ਹਾ ਦੇ ਨਾਲ ਸਕੂਟਰੀ ਵੀ ਬੰਦ ਹੋ ਗਈ। ਸਟਾਰਟ ਹੋ ਗਈ ਕਿ ਨਹੀਂ? ਉਹ ਪਿਊਸ਼ ਭਾਈ, ਤੁਹਾਡੀ ਸਕੂਟਰੀ ਆ? ਕਰੋ ਯਾਰ ਸਟਾਰਟ।
ਇਹ ਇੱਕ ਮਾਲਿਕ ਨੂੰ ਕਹਿਣਾ ਪੈਣਾ।
ਮਾਲਕ ਨੂੰ? ਮਾਲਕ ਕੌਣ, ਤੁਸੀਂ ਭਾਈ?
ਹਾਂ।
ਆਹ ਲਓ, ਮਾਲਕ ਦੇ ਕੋਲੋਂ ਸਟਾਰਟ ਹੋਣੀ ਕਹਿੰਦੇ। ਇਹਨੂੰ ਚੈੱਕ ਕਰੋ, ਜਦੋਂ ਦਾ ਮੀਂਹ ਲੱਗਾ ਹੈ ਘਰੋਂ ਨਹਾ ਕੇ ਵੀ ਨਹੀਂ ਆਉਂਦਾ। ਇਹਨੂੰ ਪਤਾ ਹੀ ਆ ਕਿ ਮੀਂਹ 'ਚ ਨਹਾਈ ਹੋ ਜਾਂਦਾ। ਇਹਨੂੰ ਤਾਂ ਜਾਣਦੇ ਹੀ ਆ ਨਾ ਅੱਧੇ ਜਣੇ। ਛੀ ਚੂ ਛੀ।
ਉਹ ਨਾਰ।
ਗੌਤਮ। ਸਕੂਟਰੀ ਦਾ ਮਾਲਕ ਆ ਗਿਆ। ਕਹਿੰਦਾ ਸਕੂਟਰੀ ਦੇ ਮਾਲਕ ਤੋਂ ਕੋਲੋਂ ਸਟਾਰਟ ਹੋਣੀ ਆ, ਮਾਲਕ ਵੀ ਸਟਾਰਟ ਕਰਨ ਲੱਗ ਪਿਆ। ਨਹੀਂ ਨਹੀਂ, ਆ ਰਿਹਾ, ਆ ਰਿਹਾ ਕਰੰਟ। ਲੈ ਯਾਰ, ਮਾਲਕ ਨੇ ਸਟਾਰਟ ਕਰ ਦਿੱਤੀ। ਮੰਨਦਾ ਫੇ ਮਾਲਕ ਨੂੰ।
ਓਕੇ ਓਕੇ, ਫਿਰ ਬੰਦ ਹੋ ਗਈ। ਚੱਲ ਬਈ ਚੱਲ ਬਈ, ਠੀਕ ਆ ਠੀਕ ਆ। ਇੱਧਰ ਇੱਧਰ ਦੇਖ,
ਆਹ ਦੇਖ ਲਓ ਹੁਣ ਫੇਰ ਕਹਿੰਦੇ
ਕੱਪੜੇ ਸਾਫ਼ ਕਰਨ ਲੱਗਾ, ਇਹਨੂੰ ਇਹ ਨਹੀਂ ਪਤਾ ਬਾਹਰ ਜਾ ਗਿੱਲੇ ਹੋਣੇ ਗੰਦੇ ਹੋਣੇ ਆ।
ਨਹੀਂ ਨਹੀਂ, ਉਹ ਪਿੱਛੇ ਲੱਗ ਗਿਆ ਸੀ ਨਾ ਤਾਂ ਕਰਕੇ
ਉਹ ਲੱਗ ਗਿਆ, ਆਪਣੇ ਆਪ ਹੀ ਸਾਫ਼ ਹੋ ਜਾਣਾ ਬਾਅਦ ਵਿੱਚ। ਚਲ ਆ ਚਲੀਏ। ਠੀਕ ਹੈ ਜੀ, ਲਓ ਜੀ ਆਪਾਂ ਕਰ ਲਈ ਹੁਣ ਘਰ ਜਾਣ ਦੀ ਤਿਆਰੀ, ਤੇ ਤਿਆਰੀ ਤੁਸੀਂ ਦੇਖ ਸਕਦੇ, ਠੀਕ ਆ। ਇਸ ਟਾਈਮ ਕੈਮਰਾ ਹੈਗਾ ਆ ਸਾਡੇ ਮਨੀਸ਼ ਭਰਾ ਨੇ ਫੜਿਆ, ਤੇ ਅੱਗੇ ਆਪਾਂ ਤੁਹਾਨੂੰ ਰਸਤੇ ਵਿੱਚ ਮਾਹੌਲ ਚਾਲ ਦਿਖਾਉਂਦੇ ਆ ਕਿ ਕਿੱਦਾਂ ਕੀ ਮਾਹੌਲ ਚਾਲ ਹੈ, ਠੀਕ ਹੈ ਜੀ। ਕਿਉਂਕਿ ਪਤਾ ਸਾਨੂੰ ਵੀ ਹੈ ਨਹੀਂ, ਔਰ ਰਾਤ ਦਾ ਮੀਂਹ ਲੱਗਾ ਆ, ਕੰਮ ਤੋਂ ਹੁਣੇ ਫ੍ਰੀ ਹੋਏ ਆ, ਠੀਕ ਹੈ ਜੀ। ਚੱਲ ਆਇਆ ਵੀ ਹੈ ਮੋਟਰਸਾਈਕਲ ਤੇ। ਹਲੋ ਕੈਮਰਾ ਹੁਣ ਆਪਾਂ ਫੜ ਲੈਣਾ ਆ। ਇੱਧਰ ਆ।
ਓਏ ਬੂਟ ਪਾਏ।
ਅੱਛਾ, ਇਹਨੇ ਬੂਟ ਪਾਏ ਹੋਆ ਤਾਂ ਕਰਕੇ ਨਹੀਂ ਆ ਰਿਹਾ। ਜਾ ਕੱਢ ਲੈ ਮੋਟਰਸਾਈਕਲ।
ਇਸ ਟਾਈਮ ਮੈਂ ਖੜ੍ਹਾ ਹਾਂ ਜਿੱਥੋਂ ਆਪਾਂ ਚਗਿੱਟੀ ਪੁਲ ਚੜ੍ਹਦੇ ਹਾਂ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਚਗਿੱਟੀ ਪੁਲ ਜਿਹੜਾ ਪੂਰਾ ਵੱਡਾ ਬ੍ਰਿਜ ਹੈ ਇਹ, ਜਦੋਂ ਉਤਰਦੇ ਹਾਂ, ਪੈਟਰੋਲ ਪੰਪ ਦੇ ਲਾਗੇ ਖੜ੍ਹਾ ਹਾਂ ਮੈਂ।
ਅੱਛਾ, ਆ ਨਾ ਇੱਥੇ ਸੜਕ ਚੌੜੀ ਕਰਦੇ ਪਏ ਆਹ ਵਾਲੀ, ਮੇਰੇ ਖਿਆਲ ਨਾਲ ਸੜਕ ਚੌੜੀ ਹੋਣੀ ਜਾਂ ਫਿਰ ਫਲਾਈਓਵਰ ਦਾ ਕੋਈ ਚੱਕਰ ਇੱਦਾਂ ਕੁਛ ਹੈਗਾ ਆ। ਅੱਛਾ, ਜਿਹੜਾ ਉਧਰ ਪਰਲੀ ਸਾਈਡ ਆ, ਆਹ ਰੱਸੀਆਂ ਤੋਂ ਉਧਰ ਉਧਰ ਪਾਣੀ, ਇਹ ਖੱਡਾ ਆ ਬਹੁਤ ਵੱਡਾ, 1 ਫੁੱਟ 7-8 ਫੁੱਟ ਹੈਗਾ ਆ ਡੂੰਘਾ। ਇੱਕ ਹਿਸਾਬ ਦਾ ਜਿਸ ਤਰ੍ਹਾਂ ਨਹਿਰ ਨਹੀਂ ਵਗਦੀ ਹੁੰਦੀ, ਇਸ ਤਰ੍ਹਾਂ ਨਹਿਰ ਦਾ ਜਿੰਨਾ ਕੁ ਖੱਡਾ ਹੁੰਦਾ ਇੰਨਾ ਕੁ ਹੈਗਾ ਆ ਖੱਡਾ। ਤੇ ਇਹ ਪੂਰਾ ਭਰਿਆ ਪਿਆ, ਪੂਰਾ ਲੈਵਲ ਇਹਦੇ ਬਰਾਬਰ ਤੱਕ ਦਾ ਹੀ ਆ ਗਿਆ ਆ, ਤੇ ਤਾਂ ਕਰਕੇ ਰੱਸੀਆਂ ਲਾਈਆਂ ਪਈਆਂ ਆ। ਪਰ ਇਹ ਤਾਂ ਚਲੋ ਸਾਨੂੰ ਤਾਂ ਪਤਾ ਆ, ਪਰ ਜੇ ਕਿਸੇ ਨੂੰ ਨਹੀਂ ਪਤਾ ਲੱਗੂਗਾ ਨਾ, ਉਹਨੇ ਤਾਂ ਬਸ ਉਧਰ ਉਧਰ ਉੱਪਰੋਂ ਉੱਪਰੋਂ ਹੋ ਕੇ ਲੰਘੂਗਾ ਫਿਰ ਉਹ। ਮਤਲਬ ਕਾਫੀ ਰਿਸਕੀ ਕੰਮ ਹੈ ਇੱਧਰਲਾ, ਕਿਉਂਕਿ ਪਤਾ ਨਹੀਂ ਲੱਗਦਾ ਪਿਆ ਕਿੱਥੇ ਟੋਆ ਹੈਗਾ ਕਿੱਥੇ ਨਹੀਂ ਹੈਗਾ। ਅੱਛਾ ਲਓ ਜੀ, ਰਸਤੇ ਦੇ ਵਿੱਚ ਸਾਨੂੰ ਪਵਨ ਭਾਈ ਮਿਲ ਗਏ। ਭਾਈ ਕਿੱਦਾਂ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਵਧੀਆ ਵਧੀਆ। ਅੱਛਾ, ਮੈਂ ਨਾ ਭਾਈ ਆਹ ਦੱਸਦਾ ਪਿਆ ਸੀਗਾ ਆਪਣੀ ਜਿਹੜੀ ਆਡੀਅੰਸ ਹੈ, ਜਿੰਨੇ ਸਬਸਕ੍ਰਾਈਬਰ ਹੈਗੇ ਆਪਣੇ, ਕਿ ਜਿਹੜਾ ਬਾਰਿਸ਼ ਦੇ ਨਾਲ ਪਾਣੀ ਇਕੱਠਾ ਹੋਇਆ ਪਿੱਛੇ ਟੋਏ ਦੇ ਵਿੱਚ, ਉਹ ਟੋਆ ਜਿਹੜਾ ਬਹੁਤ ਡੂੰਘਾ ਆ ਇਹ, ਤੇ ਆਪਾਂ ਨੂੰ ਤਾਂ ਚਲੋ ਪਤਾ ਆ ਹਨਾ, ਪਰ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ ਹਨਾ।
ਹਾਂਜੀ, ਇਹ ਹਾਂਜੀ ਭਾਈ, ਬਹੁਤ ਮਾੜਾ ਹਾਲ ਆ।
ਮੇਰੇ ਖਿਆਲ ਦੇ ਨਾਲ ਕਿੰਨਾ ਕੁ ਡੂੰਘਾ ਹੋਊਗਾ ਭਾਈ ਇਹ?
ਭਾਈ, ਤਕਰੀਬਨ 7-8 ਫੁੱਟ ਤਾਂ ਹੋਣਾ ਚਾਹੀਦਾ ਹੈ।
7-8 ਫੁੱਟ ਦਾ ਜਿਹੜਾ ਟੋਆ ਆ, ਜੇ ਖੱਡਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਦਿਖਾਇਆ ਆ, ਉਹ 7-8 ਫੁੱਟ ਦਾ ਆ, ਠੀਕ ਹੈ ਜੀ। ਮਤਲਬ ਆਪਣਾ ਵਰਗਾ ਬੰਦਾ ਦੇ ਆਰਾਮ ਨਾਲ ਵਿੱਚ।
ਇਹ ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਭਾਜੀ, ਅੱਜ ਤੋਂ 4-5 ਦਿਨ ਪਹਿਲਾਂ ਭਾਜੀ ਇੱਥੋਂ ਕਾਰ ਨਿਕਲ ਰਹੀ ਸੀ ਤੇ ਉਹ ਪਾਣੀ ਦੇ ਵਿੱਚ ਉਹਨੂੰ ਸਾਈਡ ਦਾ ਪਤਾ ਨਹੀਂ ਲੱਗਿਆ ਤੇ ਉਹ ਕਾਰ ਜਿੱਦੇ ਉਹ ਟਰਨ ਕਰਨ ਲੱਗਾ ਤੇ ਉਹਦੀ ਕਾਰ ਵਿੱਚ ਖੱਡੇ ਦੇ ਵਿੱਚ ਡਿੱਗ ਗਈ ਤੇ ਮੁੜ ਕੇ ਉਹਨਾਂ ਨੇ ਵਿਚਾਰਿਆਂ ਨੇ ਜੇਸੀਬੀ ਬੁਲਾ ਕੇ ਭਾਜੀ ਕਾਰ ਆਪਣੀ ਕਢਾਈ ਹੈ।
ਓਏ ਹੋਏ ਹੋਏ,
ਆਹ ਹਾਦਸਾ ਹੋਇਆ ਭਾਜੀ, ਬਚਾਅ ਹੋ ਗਿਆ ਭਾਜੀ, ਕਾਰ ਵਾਲਿਆਂ ਦਾ ਤਾਂ ਬਚਾਅ ਹੋ ਗਿਆ ਪਰ ਨੁਕਸਾਨ ਤਾਂ ਹੋਇਆ ਵਿਚਾਰਿਆਂ ਦਾ।
ਚਲੋ ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ।
ਇੱਧਰ ਭਾਈ ਬੁਲਾ ਰਹੇ।
ਹਲਾ।
ਭਾਈ ਮੈਂ ਤਾਂ ਇਹੀ ਦੱਸਣਾ ਚਾਹੂੰਗਾ ਕਿ ਆਪਣੇ ਭਰਾਵਾਂ ਨੂੰ ਕਿ ਲੋਕੇਸ਼ਨ ਹੈਗੀ ਹੈ ਭਾਜੀ, ਆਹ ਕਮਲ ਵਿਹਾਰ ਦੇ ਲਾਗੇ, ਇੰਡੀਅਨ ਆਇਲ ਡਿਪੂ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਆ ਭਾਜੀ ਇਹ ਲੋਕੇਸ਼ਨ ਆ। ਜਿਹੜਾ ਵੀ ਆਵੇ ਭਾਜੀ, ਆਪਣਾ ਮਾੜਾ ਜਿਹਾ ਧਿਆਨ ਰੱਖੇ ਭਾਜੀ, ਪਾਣੀ ਦੇ ਵਿੱਚ ਬਿਲਕੁਲ ਨਹੀਂ ਪਤਾ ਲੱਗਦਾ ਖੱਡਾ ਹੈ ਕਿੱਥੇ ਆ।
ਸਹੀ ਗੱਲ ਆ, ਛੋਟੇ ਛੋਟੇ ਖੱਡਿਆਂ ਦਾ ਐਡਾ ਵੱਡਾ ਖੱਡਾ, ਮਤਲਬ ਘੱਟੋ ਘੱਟ ਇੱਕ ਹਿਸਾਬ ਨਹਿਰ ਟਾਈਪ ਹੀ ਆ ਨਾ ਵੀ, ਜਿੱਦਾਂ ਨਹਿਰ ਹੁੰਦੀ ਇੰਨੀ, ਮਤਲਬ ਵੱਡੇ ਖੱਡੇ ਦਾ ਨਹੀਂ ਪਤਾ ਲੱਗ ਰਿਹਾ, ਜਿਹੜੇ ਗਟਰ ਗੁਟਰ ਆ ਖੁੱਲੇ ਤਾਂ ਆਮ ਹੀ ਆ ਫਿਰ, ਹਨਾ।
ਨਵਾਂ ਪੁਲ ਤਿਆਰ ਹੋ ਰਿਹਾ। ਹਾਂਜੀ, ਹਾਂਜੀ, ਉਹੀ ਹੋ ਗਿਆ।
ਤੇ ਥੋੜ੍ਹਾ ਜਿਹਾ ਧਿਆਨ ਦੇ ਨਾਲ ਪਾਣੀ ਦੇ ਵਿੱਚ ਮੋਟਰਸਾਈਕਲ ਥੋੜ੍ਹਾ ਹੌਲੀ ਚਲਾਓ।
ਹਾਂਜੀ,
ਤੇ ਮੈਂ ਵੀ ਤਾਂ ਕਈ ਵਾਰੀ ਚਲਾਉਂਦੇ ਚਲਾਉਂਦੇ ਵੀਡੀਓ ਪਾਉਂਦਾ ਹੁੰਦਾ ਭਾਈ ਇੱਦਾਂ, ਪਰ ਮੋਟਰਸਾਈਕਲ ਹੌਲੀ ਹੁੰਦਾ, ਜਿਹੜੀ ਵੀਡੀਓ ਦੀ ਸਪੀਡ ਕੀਤੀ ਹੁੰਦੀ ਐਡੀਟਿੰਗ 'ਚ ਕਈ ਵਾਰੀ ਤੇਜ਼ ਕੀਤੀ ਹੁੰਦੀ ਆ, ਧਿਆਨ ਪੂਰਾ ਹੁੰਦਾ ਹੈ ਵੈਸੇ।
ਅੱਛਾ ਜੀ। ਹਾਂਜੀ ਭਾਈ, ਆਪਣਾ ਖਿਆਲ ਰੱਖੋ, ਇੱਥੋਂ ਧਿਆਨ ਨਾਲ ਚੱਲੋ।
ਉਹੀ ਖਿਆਲ ਪਹਿਲਾਂ। ਤੇ ਠੀਕ ਹੈ ਜੀ, ਲੋਕੇਸ਼ਨ ਜਿਹੜੀ ਹੈਗੀ ਇੰਡੀਅਨ ਆਇਲ ਤੋਂ ਅੱਗੇ ਆਉਂਦੇ ਹੋਏ, ਜਦੋਂ ਆਪਾਂ ਇੱਧਰੋਂ ਆਪਾਂ ਪਠਾਨਕੋਟ ਬਾਈਪਾਸ ਤੋਂ ਜਲੰਧਰ ਵੱਲ ਨੂੰ ਜਾਂਦੇ ਹਾਂ, PAP ਚੌਂਕ ਵਾਲੀ ਸਾਈਡ, ਇੰਡੀਅਨ ਆਇਲ ਤੋਂ ਅੱਗੇ ਆ ਕੇ ਇਹਦੇ ਨਾਲ ਹੀ ਪੁਲ ਸ਼ੁਰੂ ਹੁੰਦੇ ਹੀ ਆਹ ਹਿਸਾਬ ਕਿਤਾਬ ਸ਼ੁਰੂ ਹੋ ਜਾਂਦਾ ਕੰਸਟਰਕਸ਼ਨ ਦਾ ਕੰਮ, ਜਿਹੜਾ ਕਾਫੀ ਦਿਨਾਂ ਤੋਂ ਰੁਕਿਆ ਪਿਆ ਬਾਰਿਸ਼ ਦੇ ਕਰਕੇ। ਤੇ ਇੱਥੋਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਲੰਘਿਓ, ਠੀਕ ਹੈ ਜੀ। ਚਲੋ ਠੀਕ ਹੈ ਬਾਈ, ਓਕੇ।
ਓਕੇ।
ਨਹੀਂ ਨਹੀਂ, ਗਟਰ ਗੁਟਰ ਨਹੀਂ ਚੱਕਿਆ, ਪਾਣੀ ਆ ਸਾਰਾ, ਗਟਰ ਨਹੀਂ ਚੱਕਿਆ।
ਅੱਛਾ ਅੱਛਾ, ਆਹ ਪਤਾ ਵੀ ਨਹੀਂ ਨਾ ਲੱਗਦਾ ਪਿਆ,
ਉੱਦਾਂ ਰੁੜ ਗਿਆ ਹੋਵੇ ਪਾਣੀ ਨਾਲ ਕਹਿ ਨਹੀਂ ਸਕਦੇ, ਉੱਦਾਂ ਟੋਇਆ ਨਹੀਂ ਹੈਗਾ ਕੋਈ ਵੀ ਇੱਥੇ।
ਮੈਨੂੰ ਲੱਗਦਾ ਮੋਟਰਸਾਈਕਲ ਪਿੱਛੇ ਨੂੰ ਹੀ ਘੁਮਾਉਣਾ ਪੈਣਾ ਆਪਾਂ ਨੂੰ। ਇੱਧਰ ਦਾ ਹਿਸਾਬ ਕਿਤਾਬ ਔਖਾ ਹੀ ਆ ਯਾਰ, ਪਿੱਛੇ ਨੂੰ ਹੀ ਮੁੜਦੇ ਆ। ਦੇਖ ਲਓ ਯਾਰ, ਖੇਤ ਵੀ ਜਿਹੜੇ ਆ ਨਾ ਪੂਰੇ ਮਤਲਬ ਭਰੇ ਪਏ ਆ ਪਾਣੀ ਦੇ ਨਾਲ। ਲਓ ਜੀ, ਆਪਾਂ ਘਰ ਤਾਂ ਪਹੁੰਚ ਚੁੱਕੇ ਆ, ਪਰ ਰਸਤੇ ਦੇ ਵਿੱਚ ਨਾ ਸੜਕਾਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਆ ਪਾਣੀ ਦੇ ਨਾਲ। ਮੇਨ ਹਾਈਵੇ ਤੇ ਚਲੋ ਲਹਿਦਾ ਗੱਲ ਆ, ਪਰ ਜਿਹੜੇ ਗਲੀਆਂ ਮੁਹੱਲਿਆਂ ਦੇ ਵਿੱਚ ਆ ਨਾ, ਮੁਹੱਲਿਆਂ ਦੇ ਵਿੱਚ ਗਲੀਆਂ ਆ ਨਾ, ਉਹਦਾ ਤੁਸੀਂ ਪੁੱਛੋ ਹੀ ਨਾ ਹਾਲ ਕੀ ਆ। ਹੋ ਸਕਦਾ ਕਿ ਜਿਹੜਾ ਪਾਣੀ ਆ ਉਹ ਕਈ ਲੋਕਾਂ ਦੇ ਘਰਾਂ ਦੇ ਅੰਦਰ ਵੀ ਹੋਵੇ, ਪਰ ਪਤਾ ਨਹੀਂ ਲੱਗਦਾ ਕਿੱਥੇ ਟੋਆ ਕਿੱਥੇ ਨਹੀਂ। ਤੁਸੀਂ ਇੱਕ ਗੱਲ ਦੇਖੋ ਕਿ ਆਪਣੇ ਘਰਾਂ ਦੇ ਲੈਂਟਰਾਂ ਦੀਆਂ ਜਿਹੜੀਆਂ ਛੱਤਾਂ ਆ ਨਾ, ਉਹ ਵੀ ਸਲਾਬ ਗਈਆਂ ਆ। ਹੋ ਸਕਦਾ ਕਿਤੇ ਨਾ ਕਿਤੇ ਚੋਣ ਵੀ ਲੱਗ ਪਈਆਂ ਹੋਵੇ, ਪਰ ਜਿਨ੍ਹਾਂ ਦੇ ਘਰ ਬਾਲਿਆਂ ਵਾਲੇ ਆ ਜਾਂ ਫਿਰ ਝੁੱਗੀਆਂ ਝੌਂਪੜੀਆਂ ਵਾਲੇ ਲੋਕ ਆ, ਉਹਨਾਂ ਦਾ ਕਿੰਨਾ ਬੁਰਾ ਹਾਲ ਹੋਏਗਾ। ਤੁਸੀਂ ਇਹ ਦੇਖੋ ਕਿ ਜਿੱਥੇ ਕਈ ਜਗ੍ਹਾ 'ਤੇ ਹੜ੍ਹ ਆ ਗਏ ਆ ਜਾਂ ਫਿਰ ਕਈ ਜਗ੍ਹਾਵਾਂ ਤੋਂ ਜਿਹੜਾ ਪਾਣੀ ਆ ਓਵਰਫਲੋ ਹੋ ਗਿਆ ਦਰਿਆਵਾਂ ਦੇ ਵਿੱਚੋਂ, ਉਹਨਾਂ ਦੇ ਜਿਹੜੇ ਨਾਲ ਲੱਗਦੇ ਪਿੰਡ ਆ, ਸ਼ਹਿਰ ਆ, ਉਹਨਾਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਆ। ਘਰਾਂ ਦੇ ਘਰ ਰੁੜ ਗਏ ਆ, ਗੱਡੀਆਂ ਰੁੜ ਗਈਆਂ ਆ, ਕਈਆਂ ਦੇ ਜੀਅ ਵੀ ਮਤਲਬ ਕਿ ਖਤਮ ਹੋ ਗਏ ਆ, ਮਤਲਬ ਕਿ ਇੰਨਾ ਮਾੜਾ ਹਾਲ ਹੋਇਆ ਪਿਆ ਆ। ਆਦਮੀ ਦੀ ਨਾ ਪੂਰੀ ਜ਼ਿੰਦਗੀ ਲੰਘ ਜਾਂਦੀ ਆ ਇੱਕ ਘਰ ਬਣਾਉਂਦੇ ਬਣਾਉਂਦੇ, ਪਰ ਕੁਦਰਤ ਸਾਹਮਣੇ ਸਭ ਕੁਝ ਮਿੱਟੀ ਹੋਇਆ ਪਿਆ ਅੱਜ। ਤੇ ਬਾਰਿਸ਼ ਦੇ ਨਾਲ ਆਪਣੇ ਕਿਸਾਨ ਭਰਾਵਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ, ਕਿਉਂਕਿ ਪਾਣੀ ਜਿਹੜਾ ਖੇਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੜ੍ਹ ਗਿਆ ਆ। ਅੱਛਾ, ਤੁਸੀਂ ਇਹ ਦੇਖੋ ਕਿ ਅਸੀਂ ਨਾ ਆਪਣੇ ਘਰ ਦੇ ਬਿਲਕੁਲ ਸਾਹਮਣੇ ਨਾ ਇੱਥੇ ਸਾਡੇ ਪਲਾਟ ਆ, ਅਸੀਂ ਇੱਥੇ ਮੇਰੇ ਘਰ ਦੇ ਮੰਮੀ ਹੁਣੀ ਸਬਜ਼ੀ ਬੀਜਦੇ ਸੀਗੇ ਤੇ ਮਤਲਬ ਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਸੀਗੀ। ਆਹ ਛੋਟੀ ਜਿਹੀ ਕਿਆਰੀ ਹੁੰਦੀ ਸੀ ਤੇ ਇਹ ਵਿੱਚ ਸਬਜ਼ੀ ਬੀਜਣੀ, ਤੇ ਕਈ ਵਾਰ ਨਾ ਕੁੱਤੇ ਖਰਾਬ ਕਰ ਦਿੰਦੇ ਸੀਗੇ, ਇੱਥੇ ਕੁੱਤੇ ਬਹੁਤ ਘੁੰਮਦੇ ਆਲੇ ਦੁਆਲੇ, ਜਾਂ ਕੋਈ ਹੋਰ ਜਾਨਵਰ ਆਣ ਕੇ ਖਰਾਬ ਕਰ ਗਿਆ।
ਤੇ ਇੰਨੀ ਮਿਹਨਤ ਕਰਦੇ ਸੀਗੇ, ਪਰ ਦਿਲ ਨੂੰ ਦੁੱਖ ਬਹੁਤ ਲੱਗਦਾ ਸੀਗਾ। ਤੁਸੀਂ ਇਹ ਦੇਖੋ ਕਿ ਛੋਟੀ ਜਿਹੀ ਕਿਆਰੀ ਆ ਤੇ ਜਿਹੜੇ ਕਿਸਾਨ ਆ ਉਹਨਾਂ ਦੇ ਤਾਂ ਫੇਰ ਵੀ ਕਿੰਨੇ ਕਨਾਲਾਂ ਦੀ ਜਿਹੜੀ ਜ਼ਮੀਨ ਆ ਉਹਦਾ ਨੁਕਸਾਨ ਹੁੰਦਾ, ਜੋ ਵੀ ਉਹਨੇ ਬੀਜਿਆ ਹੁੰਦਾ, ਕਿੰਨੇ ਲੱਖਾਂ ਕਰੋੜਾਂ ਦਾ ਨੁਕਸਾਨ ਹੁੰਦਾ ਆ। ਬਸ ਤੁਸੀਂ ਸਾਰੇ ਜਣੇ ਪਰਮਾਤਮਾ ਦੇ ਅੱਗੇ ਦੁਆ ਕਰੋ ਕਿ ਜਿਹੜੀ ਬਾਰਿਸ਼ ਹੈ ਜਲਦੀ ਤੋਂ ਜਲਦੀ ਜਿਹੜੀ ਬੰਦ ਹੋ ਜਾਵੇ ਤੇ ਮਾਹੌਲ ਜਿਹੜਾ ਪਹਿਲਾਂ ਦੀ ਤਰ੍ਹਾਂ ਬਿਲਕੁਲ ਨੋਰਮਲ ਹੋ ਜਾਵੇ। ਠੀਕ ਹੈ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਓਕੇ ਜੀ, ਬਾਏ ਬਾਏ।